ਕਾਸਟ ਦੇ
ਪੰਜਾਬ ਸਰਕਾਰ ਦੁਆਰਾ ਨਵੇਂ ਚੇਅਰਮੈਨ ਜਿਹੜੇ ਨਿਯੁਕਤ ਕੀਤੇ ਗਏ ਨੇ, ਉਹਨਾਂ ਦੀ ਨੋਟੀਫਿਕੇਸ਼ਨ ਜਿਹੜੀ ਹੈ ਜ਼ਰੂਰ ਕੱਢ ਦਿੱਤੀ ਗਈ ਹੈ, ਲੇਕਿਨ ਹਾਲੇ ਤੱਕ ਜਿਹੜਾ ਹੈ ਰਸਮੀ ਤੌਰ ਤੇ ਉਹਨਾਂ ਨੂੰ ਜੁਆਇਨ ਕਰਵਾਇਆ ਜਾਏਗਾ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਬ੍ਰਾਹਮਣ ਵੈਲਫੇਅਰ ਬੋਰਡ ਦੇ ਚੇਅਰਮੈਨ ਪੰਕਜ ਸ਼ਾਰਦਾ ਜੀ ਨੂੰ ਜਿਹੜਾ ਨਿਯੁਕਤ ਕੀਤਾ ਗਿਆ ਹੈਗਾ। ਇਸ ਵਕਤ ਪੰਕਜ ਸ਼ਾਰਦਾ ਜੀ ਮੇਰੇ ਨਾਲ ਮੌਜੂਦ ਹੈ ਔਰ ਜਾਣਾਂਗੇ ਕਿ ਬ੍ਰਾਹਮਣ ਵੈਲਫੇਅਰ ਬੋਰਡ ਦੇ ਵਿੱਚ ਨਿਯੁਕਤੀ ਪੰਕਜ ਸ਼ਾਰਦਾ ਜੀ ਦੀ ਕਾਰਨ ਕੀ ਰਹੇ ਨੇ ਇਹਨਾਂ ਦੇ ਵਿੱਚ, ਔਰ ਦੂਸਰਾ ਕੀ ਪੰਕਜ ਸ਼ਾਰਦਾ ਜੀ ਕੋਲ ਰੋਡ ਮੈਪ ਹੈਗਾ ਇਸ ਬੋਰਡ ਨੂੰ ਅੱਗੇ ਲੈ ਕੇ ਚੱਲਣ ਲਈ, ਕਿਉਂਕਿ ਚੇਅਰਮੈਨ ਦੀ ਜ਼ਿੰਮੇਵਾਰੀ ਬਹੁਤ ਬੜੀ ਹੋ ਜਾਂਦੀ ਹੈ। ਪੰਕਜ ਜੀ, Ludhiana Live ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਤੁਹਾਡਾ ਵੀ ਔਰ Ludhiana Live ਦੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ ਹੈ।
ਪੰਕਜ ਜੀ, ਸਿਆਸਤ ਦੇ ਵਿੱਚ ਬਹੁਤ, ਮੈਂ ਕਹੂੰਗਾ, ਇੱਕ ਪੈਣੀ ਨਜ਼ਰ ਤੁਸੀਂ ਵੀ ਰੱਖਦੇ ਹੈਗੇ ਹੋ, ਬਹੁਤ ਨੇੜੇ ਤੋਂ ਦੇਖੀ ਹੈ ਸਿਆਸਤ। ਸਿਆਸਤ ਦੇ ਵਿੱਚ ਚੇਅਰਮੈਨਾਂ ਦਾ ਬਹੁਤ ਅਹਿਮ ਰੋਲ ਹੋ ਜਾਂਦਾ ਹੈ, ਕਿਉਂਕਿ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਹੈ। ਔਰ ਬ੍ਰਾਹਮਣ ਕਲਿਆਣ ਬੋਰਡ ਦੀ ਅਗਰ ਮੈਂ ਗੱਲ ਕਰਾਂ ਤਾਂ ਇਹ ਤਾਂ ਇੱਕ ਧੁਰਾ ਹੈ ਨਾ ਆਪਣੇ Ludhiana ਸ਼ਹਿਰ ਦਾ, ਤੇ ਇਹਦੇ ਵਿੱਚ ਕੀ ਕੀ ਜ਼ਿੰਮੇਵਾਰੀ ਤੁਹਾਨੂੰ ਮਿਲਣ ਜਾ ਰਹੀ ਹੈਗੀ ਹੈ ਔਰ ਤੁਹਾਡੇ ਕੋਲ ਕੀ ਕੀ ਰੋਡ ਮੈਪ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਔਰ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਕਿਉਂਕਿ ਮੈਂ ਇੱਕ ਆਪ ਜਰਨਲਿਸਟ ਹਾਂ। ਇੱਕ ਜਰਨਲਿਸਟ ਹੋਣ ਦੇ ਬਾਵਜੂਦ ਉਹਨਾਂ ਨੇ ਬਹੁਤ ਵੱਡਾ ਮਾਣ ਬਖਸ਼ਿਆ ਕਿ ਪੰਜਾਬ ਦੇ ਬ੍ਰਾਹਮਣ ਕਲਿਆਣ ਬੋਰਡ ਦਾ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਦੂਸਰਾ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਰੋਡ ਮੈਪ ਕੀ ਹੈ, ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਪਿਛਲੇ 75 ਸਾਲਾਂ ਤੋਂ ਇੱਕ ਮਾਈਂਡ ਸੈਟ ਹੈਗਾ ਹੈ ਕਿ ਜੇ ਅਪਰ ਕਾਸਟ ਹੈ ਤੇ ਉਹ ਫਾਈਨੈਂਸ਼ੀਅਲੀ ਤਾਕਤਵਰ ਹੀ ਹੋਏਗਾ। ਸਰਕਾਰ ਕੋਈ ਵੀ ਹੋਵੇ, ਸਟੇਟ ਦੀ ਹੋਵੇ, ਸੈਂਟਰ ਦੀ ਹੋਵੇ, ਉਹ ਜਦੋਂ ਸਕੀਮਸ ਬਣਦੀਆਂ ਵਾ, ਇੱਕ ਪ੍ਰਥਾ ਚੱਲੀ ਆਂਦੀ ਪਈ ਹੈ ਵੀ ਕਾਸਟ ਦੇ ਆਧਾਰ ਦੇ ਉੱਪਰ ਹੀ, ਜੇ ਅਪਰ ਕਾਸਟ ਹੈ ਤੇ ਉਹਨੂੰ, ਚਾਹੇ ਉਹ ਆਰਥਿਕ ਤੌਰ ਤੇ ਕਮਜ਼ੋਰ ਵੀ ਹੈਗਾ, ਉਹਦੇ ਬੱਚੇ ਨੂੰ ਐਡਮਿਸ਼ਨ ਮਿਲਣ 'ਚ ਵੀ, ਫੀਸ ਦੇ ਮਾਮਲੇ 'ਚ ਵੀ ਬਹੁਤ ਸਾਰਾ ਕਮਿਊਨੀਕੇਸ਼ਨ ਗੈਪ ਹੈ। ਹੋਰ ਸਰਕਾਰ ਜੋ ਯੋਜਨਾਵਾਂ ਚਲਾਉਂਦੀ ਹੈ, ਉਹਦੇ ਵਿੱਚ ਬ੍ਰਾਹਮਣ ਸਮਾਜ ਦੀ ਮੈਂ ਖਾਸ ਤੌਰ ਤੇ ਗੱਲ ਕਰਾਂ, ਉਹਨੂੰ ਬੈਨੀਫਿਟ ਨਹੀਂ ਮਿਲ ਪਾਉਂਦੇ ਹੈਗੇ। ਲੇਕਿਨ ਸੱਚਾਈ ਇਹ ਹੈਗੀ ਹੈ, ਅਗਰ ਜ਼ਮੀਨੀ ਹਕੀਕਤ ਦੇਖੀ ਜਾਵੇ ਤਾਂ ਬ੍ਰਾਹਮਣ ਸਮਾਜ ਦੇ ਵਿੱਚ ਬਹੁਤ ਸਾਰੇ ਕਮਜ਼ੋਰ ਵਰਗ ਵੀ ਸਾਡਾ ਬਹੁਤ ਵੱਡਾ ਵਰਗ ਹੈਗਾ, ਜਿਹਦੀ ਆਵਾਜ਼ ਨਹੀਂ ਚੱਕੀ ਗਈ ਹੈ। ਮੈਂ ਜੇ ਦਲਿਤ ਭਾਈਚਾਰਾ, ਦੂਸਰੇ ਭਾਈਚਾਰੇ ਨੂੰ ਸਰਕਾਰ ਕੋਈ ਬੈਨੀਫਿਟ ਦਿੰਦੀ ਹੈ ਬੱਚਿਆਂ ਨੂੰ ਪੜ੍ਹਨ ਦੇ ਲਈ, ਮੈਂ ਉਹਦੇ ਹੱਕ 'ਚ ਹੈ, ਮਿਲਣਾ ਚਾਹੀਦਾ ਹੈ, ਹਰ ਇੱਕ ਨੂੰ ਆਪਣਾ ਬੈਟਰ ਫਿਊਚਰ ਬਣਾਉਣ ਦਾ ਅਧਿਕਾਰ ਹੈ। ਲੇਕਿਨ ਮੈਂ ਸਰਕਾਰ ਦੇ ਨਾਲ ਇੱਕ ਕੜੀ ਸਥਾਪਿਤ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜਾ ਬ੍ਰਾਹਮਣ ਸਮਾਜ ਦੇ ਪਰਿਵਾਰ ਗਰੀਬ ਹੈ ਔਰ ਉਹਨਾਂ ਦੇ ਬੱਚੇ ਪੜ੍ਹਨ ਲਿਖਣ ਦੇ ਕਾਬਿਲ ਹੈ, ਲੇਕਿਨ ਕਿਉਂਕਿ ਸਕੀਮਸ ਉਹਨਾਂ ਦੇ ਨਾਲ ਸੂਟ ਨਹੀਂ ਕਰਦੀਆਂ ਹੈਗੀਆਂ, ਉਹ ਜਿਹੜੀ ਚੀਜ਼ ਹੈ ਉਸ ਗੈਪ ਨੂੰ ਫਿਲ ਕਰਨ ਦੇ ਲਈ ਮੈਂ ਸਰਕਾਰ ਤੱਕ ਸੰਪਰਕ ਕਰਾਂਗਾ ਤਾਂ ਕਿ ਜਿਹੜਾ ਸਾਡਾ ਸਨਾਤਨ ਸਮਾਜ ਹੈ, ਜਿਹੜਾ ਸਾਡਾ ਬ੍ਰਾਹਮਣ ਸਮਾਜ ਹੈ, ਉਹਦੇ 'ਚ ਜਿਹੜਾ ਪੈਰਾਮੀਟਰ ਹੈ ਉਹ ਆਰਥਿਕ ਆਧਾਰ ਹੋਣਾ ਚਾਹੀਦਾ ਕਿ ਅਗਰ ਕੋਈ ਬੰਦਾ 15,000 20,000 ਰੁਪਏ ਮਹੀਨਾ ਕਮਾ ਰਿਹਾ ਹੈ, ਲੇਕਿਨ ਉਹ ਹੈ ਅਪਰ ਕਾਸਟ ਹੈ, ਬ੍ਰਾਹਮਣ ਹੈ, ਤੇ ਉਹਨੂੰ ਸਰਕਾਰ ਦੀ ਸਕੀਮ ਨਹੀਂ ਮਿਲਦੀ, ਤਾਂ ਇੱਕ ਉਹਦੇ ਨਾਲ ਬਹੁਤ ਵੱਡਾ ਪੱਖਪਾਤ ਹੈ ਔਰ ਬਹੁਤ ਸਾਲਾਂ ਤੋਂ, ਦਸ਼ਕਾਂ ਤੋਂ ਹੁੰਦਾ ਆ ਰਿਹਾ।
ਜਿੱਥੇ ਤੱਕ Ludhiana ਵਾਸੀ ਜਾਂ ਜਿਸ ਤਰ੍ਹਾਂ ਪੰਕਜ ਜੀ ਨੇ ਦੱਸਿਆ ਹੈਗਾ ਕਿ ਇਹ ਖੁਦ ਪੱਤਰਕਾਰ ਨੇ ਔਰ ਬੀਇੰਗ ਏ ਜਰਨਲਿਸਟ ਮੈਂ ਇਹਨਾਂ ਨੂੰ ਜਿੰਨਾ ਕੁ ਜਾਣਦਾ, ਕਿਉਂਕਿ ਪੱਤਰਕਾਰ ਸਵਾਲ ਬਹੁਤ ਪੁੱਛਦਾ ਔਰ ਸਵਾਲ ਬਹੁਤ ਖੜੇ ਵੀ ਕਰਦਾ। ਇਹ ਆਦਤ ਆਪ ਸਰਕਾਰ ਦੇ ਵਿੱਚ ਤੁਹਾਡੇ ਲਈ ਪ੍ਰੋਬਲਮ ਵੀ ਖੜੀ ਹੋ ਸਕਦੀ ਹੈ ਜਾਂ ਤੁਸੀਂ ਸਰਕਾਰ ਲਈ ਪ੍ਰੋਬਲਮ ਖੜੀ ਕਰ ਸਕਦੇ ਹੋ, ਜਿੱਦਾਂ ਤੁਸੀਂ ਕਿਹਾ, ਕਿਉਂਕਿ ਇੱਥੇ ਆਰਕਸ਼ਣ ਦਾ ਮੁੱਦਾ ਹੈ ਨਾ, ਬੜਾ ਨੇੜੇ ਤੋਂ ਜੁੜ ਜਾਣਾ ਹੈਗਾ। ਠੀਕ ਹੈ, ਤੁਸੀਂ ਬ੍ਰਾਹਮਣਾਂ ਲਈ ਜਾਂ ਜਿਹੜੇ ਅਪਰ ਕਾਸਟ ਆ ਉਹਨਾਂ ਲਈ ਗੱਲ ਕਰੋਗੇ, ਆਰਕਸ਼ਣ ਨਹੀਂ ਹਿੱਲੇਗਾ? ਇਹ ਸਵਾਲ ਖੜੇ ਹੋਣਗੇ।
ਮੈਂ ਤੁਹਾਡੇ ਸਵਾਲ ਦਾ ਜਵਾਬ ਦੇਣਾ। ਮੈਨੂੰ ਉਮੀਦ ਹੈ ਕਿ ਮੇਰੀ ਪਾਰਟੀ ਦੀ ਲੀਡਰਸ਼ਿਪ ਬਹੁਤ ਬੁੱਧੀਜੀਵੀ ਹੈ। ਮੈਂ ਤੁਹਾਨੂੰ ਕਿਹਾ ਵੀ ਜਿਹੜੀ ਫੈਸਿਲਿਟੀਜ਼ ਅਦਰ ਕਾਸਟ ਨੂੰ, ਚਾਹੇ ਉਹ ਦੂਸਰਾ ਸਮਾਜ ਹੈ, ਰਵਿਦਾਸ ਸਮਾਜ ਹੈ, ਵਾਲਮੀਕੀ ਭਾਈਚਾਰਾ ਜਾਂ OBC ਹੈ, ਜਿਹੜੀਆਂ ਉਹਨਾਂ ਨੂੰ ਫੈਸਿਲਿਟੀਜ਼ ਮਿਲਦੀਆਂ ਪਈਆਂ, ਉਹਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਮਿਲਦੀਆਂ ਰਹਿਣੀਆਂ ਚਾਹੀਦੀਆਂ। ਮੈਂ ਇਹ ਚਾਹੁੰਦਾ ਵਾਂ ਕਿ ਸਕੂਲ ਦੇ ਵਿੱਚ ਐਡਮਿਸ਼ਨ ਦੀ ਗੱਲ ਹੈਗੀ ਹੈ ਜਾਂ ਕੋਈ ਐਗਜ਼ਾਮ ਹੈਗੇ ਹੈ ਉਹਦੀ ਗੱਲ ਹੈਗੀ ਹੈ, ਜਾਂ ਮਕਾਨ ਦੀ ਛੱਤ ਹੈਗੀ ਹੈ ਕੱਚੀ ਹੈਗੀ ਹੈ ਉਹਦੀ ਗੱਲ ਹੈ, ਜਾਂ ਸਰਕਾਰ ਵੱਲੋਂ ਜਿਹੜੀਆਂ ਸਕੀਮਸ ਚਲਾਈਆਂ ਜਾਂਦੀਆਂ ਵਾ ਉਹਦੇ ਵਿੱਚ ਟਾਕ ਦੇ ਜ਼ਰੀਏ, ਆਪਸੀ ਗੱਲਬਾਤ ਦੇ ਜ਼ਰੀਏ, ਜਿੱਥੇ ਸਰਕਾਰ ਵੀ ਆਪਣੇ ਆਪ ਨੂੰ ਕੰਫਰਟ ਜ਼ੋਨ 'ਚ ਲੈ ਕੇ ਆ ਜਾਵੇ, ਜਿੱਥੇ ਸਮਾਜ ਨੂੰ ਵੀ ਇਹ ਲੱਗੇ ਵੀ ਸਾਡੇ ਨਾਲ ਵਿਤਕਰਾ ਨਹੀਂ ਹੁੰਦਾ ਪਿਆ, ਇੱਦਾਂ ਦਾ ਪਲੇਟਫਾਰਮ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਆਰਕਸ਼ਣ ਤਾਂ ਇੱਕ ਬਹੁਤ ਵੱਡਾ ਮੁੱਦਾ ਹੈ, ਇਹਨੂੰ ਤਾਂ ਦੇਸ਼ ਦੇ ਵਿੱਚ ਮੈਨੂੰ ਲੱਗਦਾ ਵੀ ਹਲੇ ਉਹ ਸਮਾਂ ਨਹੀਂ ਆਇਆ ਕੋਈ ਇਹਨੂੰ ਟੱਚ ਵੀ ਕਰੇ ਜਲਦੀ ਕਿਤੇ ਔਰ ਸਾਰੇ ਭੱਜੂਗੇ।
ਤੁਸੀਂ ਵੀ ਆਰਕਸ਼ਣ ਮੰਗੋਗੇ ਅਪਰ ਕਾਸਟ ਲਈ?
ਦੇਖੋ, ਜੇ ਲੋੜ ਪਏਗੀ ਤਾਂ ਮੰਗ ਲਾਂਗੇ। ਹਲੇ ਤਾਂ ਪਹਿਲੇ ਸਾਡੇ ਹੋਰ ਹੀ ਮੰਗਾਂ ਬਹੁਤ ਹੈ ਜੀ। ਹਲੇ ਤਾਂ ਸਾਡਾ ਸਮਾਜ ਜਿਹੜਾ ਵਾ ਉਹ ਆਰਥਿਕ ਤੌਰ ਤੇ ਜਿਹੜਾ ਕਮਜ਼ੋਰ ਵਰਗ ਹੈ, ਉਹਨੂੰ ਸਰਕਾਰ ਦੇ ਨਾਲ ਜੋੜ ਕੇ ਸਰਕਾਰ ਦੀਆਂ ਸਕੀਮਸ ਦਾ ਬੈਨੀਫਿਟ ਕਿੱਦਾਂ ਦਵਾਉਣਾ। ਸਿੱਧਾ ਹੀ ਤੁਸੀਂ ਜੇ 99 ਤੇ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਥੱਲਿਓਂ ਡੰਡੇ ਨਿਕਲ ਜਾਂਦੇ ਨੇ। ਮੈਂ ਕੋਸ਼ਿਸ਼ ਕਰਾਂਗਾ ਮੇਰੇ ਸਮਾਜ ਨੂੰ ਸਰਕਾਰ ਦੇ ਕੋਲ ਉਹਨਾਂ ਦੀ ਆਵਾਜ਼ ਬੁਲੰਦ ਕਰਾਂ, ਜੋ ਚੀਜ਼ਾਂ, ਜੋ ਪਰੇਸ਼ਾਨੀਆਂ, ਦਿੱਕਤਾਂ ਉਹਨਾਂ ਨੂੰ ਆ ਰਹੀਆਂ, ਕਿਸੇ ਵੀ ਸਤਰ ਦੇ ਉੱਪਰ ਆ ਰਹੀਆਂ, ਐਜੂਕੇਸ਼ਨ ਦੇ ਲੈਵਲ ਤੇ ਹੋ ਗਈਆਂ, ਮਕਾਨ ਬਣਾਉਣੇ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਵਾ। ਇਹ ਤਾਂ ਕਿਉਂਕਿ ਬਹੁਤ ਵੱਡਾ ਮੁੱਦਾ ਆਰਕਸ਼ਣ ਦਾ, ਇਹ ਤਾਂ ਦੇਸ਼ ਦਾ ਬਹੁਤ ਵੱਡੇ ਲੀਡਰਾਂ ਦੇ ਉਹਨਾਂ ਦੇ ਲੈਵਲ ਦਾ ਮੁੱਦਾ। ਮੈਂ ਤਾਂ ਇੱਕ ਬਹੁਤ ਛੋਟਾ ਜਿਹਾ ਜਰਨਲਿਸਟ ਹਾਂ ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਮੇਰੇ ਸਮਾਜ ਦੀਆਂ ਜੋ ਆਰਥਿਕ ਤੌਰ ਤੇ ਪ੍ਰੋਬਲਮਸ ਹੈਗੀਆਂ, ਸਰਕਾਰ ਦੇ ਨਾਲ ਰਾਬਤਾ ਕਰਕੇ ਮੈਂ ਸਰਕਾਰ ਨੂੰ ਇਹ ਰਿਕੁਐਸਟ ਕਰੀਏ ਕਿ ਜੋ ਇਹਨਾਂ ਦਾ ਅਧਿਕਾਰ ਬਣਦਾ ਵੈ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਦੇ ਚੋਂ ਜੋ ਮਿਲਣਾ ਚਾਹੀਦਾ ਜ਼ਰੂਰ ਮਿਲਣਾ ਚਾਹੀਦਾ।
ਪੰਕਜ ਜੀ, ਚੇਅਰਮੈਨ ਵਜੋਂ ਚਲੋ ਤੁਸੀਂ ਹਲੇ ਜਿਹੜੀ ਹੋਣੀ ਹੈ। ਮੈਂ ਇੱਕ ਪੱਤਰਕਾਰ ਦੇ ਨਾਤੇ ਇੱਕ ਸਵਾਲ ਇੱਕ ਪੱਤਰਕਾਰ ਤੋਂ ਪੁੱਛਦਾ ਹੈਗਾ ਕਿ ਤੁਹਾਨੂੰ ਲੱਗਦਾ ਹੈ ਕਿ ਆਪ ਸਰਕਾਰ ਦੀ ਨੇੜਤਾ ਤੁਹਾਡੀ ਇਹ ਕਿਸ ਤਰ੍ਹਾਂ, ਮਤਲਬ ਇੱਕ ਬ੍ਰਾਹਮਣ ਕਲਿਆਣ ਬੋਰਡ ਨੂੰ ਲੈ ਕੇ ਕਿਉਂ, ਇਹਦੇ ਵਿੱਚ ਧਰਮ ਨਹੀਂ ਤੁਹਾਨੂੰ ਦਿਖਾਈ ਦੇ ਰਿਹਾ, ਧਰਮ ਨਾਲ ਜੁੜ ਗਿਆ?
ਨਹੀਂ, ਧਰਮ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈ ਜੀ। ਤੁਸੀਂ ਕੁਝ ਵੀ ਹੈ, ਜਨਮ ਤੋਂ ਹੀ ਤੁਹਾਡਾ ਧਰਮ ਡਿਸਾਈਡ ਹੁੰਦਾ, ਮਰਨ ਤੱਕ ਚੱਲਦਾ ਵਾ, ਠੀਕ ਹੈ ਨਾ? ਧਰਮ ਤਾਂ ਹਰ ਇੱਕ ਚੀਜ਼ ਹੈਗਾ। ਸਰਕਾਰ ਦਾ ਜਿਹੜਾ ਸਰਕਾਰ ਨੇ ਬੋਰਡ ਬਣਾਇਆ ਹੈ, ਇਹਦਾ ਤੁਸੀਂ ਅਗਰ ਪ੍ਰੋਪਰਲੀ ਇਹਨੂੰ ਪੜ੍ਹੋਗੇ ਤਾਂ ਬ੍ਰਾਹਮਣ ਕਲਿਆਣ ਬੋਰਡ ਹੈ ਕਿ ਬ੍ਰਾਹਮਣਾਂ ਨੂੰ ਜਿਹੜੀਆਂ ਕੋਈ ਪ੍ਰੋਬਲਮਸ ਆ ਰਹੀਆਂ, ਜਿਹੜੀਆਂ ਸਰਕਾਰ ਤੱਕ ਡਾਇਰੈਕਟਲੀ ਕੋਈ ਨਹੀਂ ਪਹੁੰਚਾ ਪਾ ਰਿਹਾ, ਉਹ ਵਿੱਚ ਇੱਕ ਬ੍ਰਿਜ ਦਾ ਕੰਮ ਕਰਨ ਵਾਸਤੇ ਇਹ ਜਿਹੜਾ ਉਹਨਾਂ ਨੇ ਬੋਰਡ ਬਣਾਇਆ ਹੈ। ਬੋਰਡ ਬ੍ਰਾਹਮਣ ਸਮਾਜ ਔਰ ਸਰਕਾਰ, ਸਟੇਟ ਗਵਰਨਮੈਂਟ, ਇਹਦੇ ਵਿੱਚ ਬ੍ਰਿਜ ਦਾ ਕੰਮ ਕਰੇਗਾ ਉਹਨਾਂ ਦੀਆਂ।
ਖੱਤਰੀਆਂ ਲਈ ਬ੍ਰਿਜ ਦਾ ਕੰਮ ਕੌਣ ਕਰੇਗਾ? ਜੈਨ ਲਈ ਬ੍ਰਿਜ ਦਾ ਕੰਮ ਕੌਣ ਕਰੇਗਾ?
ਖੱਤਰੀਆਂ ਲਈ, ਜੈਨਸ ਦੇ ਲਈ, ਸਾਰਿਆਂ ਦੇ। ਤੁਸੀਂ ਸ਼ਾਇਦ ਮੈਨੂੰ ਲੱਗਦਾ ਤਿਆਰੀ ਨਹੀਂ ਕਰਕੇ ਆਏ, ਸਾਰੇ ਬੋਰਡ ਬਣੇ ਨੇ। ਦਲਿਤ ਸਮਾਜ ਦਾ ਵੀ ਬੋਰਡ ਬਣਿਆ ਹੋਇਆ ਹੈ, ਉਸ ਤੋਂ ਇਲਾਵਾ ਕਨੌਜੀਆ ਪਰਿਵਾਰ ਦਾ ਵੀ ਬੋਰਡ ਬਣਿਆ ਹੋਇਆ ਹੈ, ਰਾਜਪੂਤ ਪਰਿਵਾਰ ਦਾ ਵੀ ਬੋਰਡ ਬਣਿਆ ਹੋਇਆ ਹੈ। ਸਾਰਿਆਂ ਨੂੰ ਇਸੇ ਕਰਕੇ ਬਣਾਇਆ ਗਿਆ ਕਿਉਂਕਿ ਇੱਕ ਨਾ ਆਪਾਂ ਜਦੋਂ ਸਪੈਸੀਫਿਕਲੀ ਇੱਕ ਕਾਸਟ ਨੂੰ ਜਦੋਂ ਆਪਾਂ ਲੈ ਕੇ ਚੱਲਦੇ ਹਾਂ ਤੇ ਉਹਦੇ ਵਿੱਚ ਮੰਨ ਲਓ ਮੈਂ ਬ੍ਰਾਹਮਣ ਆ, ਮੇਰੀ ਪ੍ਰਾਇਓਰਟੀ ਹੋਏਗੀ ਮੈਂ ਬ੍ਰਾਹਮਣਾਂ ਦੀ ਪਹਿਲਾਂ ਗੱਲ ਰੱਖਾਂ। ਜੇ ਮੈਂ if I am satisfied from government, ਫਿਰ ਮੈਂ ਬਾਕੀ ਸਮਾਜ ਨੂੰ ਵੀ ਲੈ ਕੇ ਚੱਲਦਾ ਵੀ ਮੈਨੂੰ ਮੈਸੇਜ ਮਿਲਦਾ ਵੀ ਸਰਕਾਰ ਮੇਰੀ ਗੱਲ ਨੂੰ ਉਹ ਸਮਝਦੇ ਆ ਕਿ ਮੈਂ ਇੰਨੇ ਜੋਗਾ ਹੈਗਾ, ਇੰਨੇ ਲਾਇਕ ਹੈਗਾ ਕਿ ਮੈਂ ਸਹੀ ਮੁੱਦੇ ਸਰਕਾਰ ਤੱਕ ਲੈ ਕੇ ਆ ਰਿਹਾ ਔਰ ਸਰਕਾਰ ਉਹਨਾਂ ਦਾ ਰਿਜ਼ਲਟ ਕੱਢ ਕੇ ਦੇ ਰਹੀ ਹੈ, ਤਾਂ ਫਿਰ ਮੈਂ ਬਾਕੀ ਸਮਾਜ ਨੂੰ ਕਿਉਂ ਨਹੀਂ ਜੋੜਾਂਗੇ ਨਾਲ? ਬਿਲਕੁਲ ਜੋੜਾਂਗੇ।
ਤੁਸੀਂ ਇਹ ਸਹੀ ਸਮਝਦੇ ਹੋ ਕਿ ਸਾਰੇ ਕਾਸਟ ਦੇ ਚੱਕ ਕੇ ਬੋਰਡ ਬਣਾ ਦੇਣਾ ਔਰ ਸਭ ਨੂੰ ਇੱਕ ਕਾਸਟ ਦੇ ਨਾਮ ਦੇ ਨਾਲ ਜਾਣਨਾ ਸਿਆਸਤ ਦੇ ਵਿੱਚ, ਇਹ ਸਹੀ ਹੈ?
ਤੁਹਾਨੂੰ ਕੀ ਲੱਗਦਾ ਪਿਆ ਹਿੰਦੁਸਤਾਨ ਦੀ ਰਾਜਨੀਤੀ ਕਿਸ ਚੀਜ਼ ਦੇ ਉੱਪਰ ਚੱਲਦੀ ਪਈ ਹੈ? ਜਿਹੜੀ ਹਿੰਦੁਸਤਾਨ ਦੀ ਆਪਾਂ ਰਾਜਨੀਤੀ ਅੱਜ ਗੱਲ ਕਰਦੇ ਪਏ ਹਾਂ, ਇਹ ਕਿਹਦੇ ਉੱਪਰ ਚੱਲ ਰਹੀ ਹੈ? ਔਰ ਉਹਦਾ ਵਜ੍ਹਾ ਇਹ ਨਹੀਂ ਹੈ ਵੀ ਤੁਸੀਂ ਕਿਸੇ ਬੋਰਡ ਨੂੰ ਬਣਾ ਕੇ ਤੁਸੀਂ ਸੋਚਦੇ ਪਏ ਹੋ ਕੋਈ ਕਿਸੇ ਵਰਗ ਦੀ ਜਾਂ ਕਿਸੇ ਧਰਮ ਦੀ ਸਿਆਸਤ ਹੋਊਗੀ। ਔਰ ਸਿਆਸਤ ਤਾਂ ਸਦੀਆਂ ਤੋਂ ਚੱਲੀ ਆ ਰਹੀ ਹੈ ਔਰ ਇਹ ਧਰਮ ਦੇ ਉੱਪਰ ਹੈ ਨਾ, ਲੇਕਿਨ ਇਹਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ, ਇਹਦਾ ਯੂਜ਼ ਹੋਣਾ ਚਾਹੀਦਾ for the benefit of society, for the benefit of country, for the benefit of people of country.
ਅੱਛਾ, ਜਿਸ ਤਰ੍ਹਾਂ ਤੁਸੀਂ ਕਿਹਾ ਨਾ ਕਿ ਜ਼ਰੂਰਤਮੰਦ, ਇਹ ਸ਼ਬਦ ਅੱਛਾ ਹੈ ਬਜਾਏ ਇਸ ਦੇ ਕਿ ਕੌਣ ਕੀ ਹੈਗਾ।
ਬਿਲਕੁਲ, ਜ਼ਰੂਰਤਮੰਦ ਲਈ ਬਹੁਤ ਸਾਰੀਆਂ ਸਕੀਮਾਂ ਨੇ ਪੰਕਜ ਜੀ, ਹਨਾ, ਪੰਜਾਬ ਸਰਕਾਰ ਦੀਆਂ ਵੀ ਹੁਣ 10 ਲੱਖ ਦੇ ਬੀਮਾ ਯੋਜਨਾ, ਹੋਰ ਲੱਗਦਾ ਕਿ ਹਲੇ ਵੀ ਕੁਝ ਕਮੀਆਂ ਨੇ, ਚਾਹੇ ਉਹ ਐਡਮਿਨ ਦੀਆਂ ਕਮੀਆਂ ਹੋਣ, ਅਵੇਅਰਨੈਸ ਦੀ ਕਮੀ, ਚਾਹੇ ਮੈਂ ਵੀ ਆਮ ਲੋਕਾਂ ਦੀ ਵੀ ਗੱਲ ਕਰਦਾ, ਅਵੇਅਰਨੈਸ ਦੀ ਕਮੀ, ਉਹ ਹਲੇ ਤੱਕ ਲੋਕ ਅਵੇਅਰ ਨਹੀਂ ਹੋਏ ਔਰ ਐਡਮਿਨ ਇਹਦਾ ਫਾਇਦਾ ਚੱਕਦੀ ਹੈ, ਉਹ ਸਕੀਮਾਂ ਉੱਥੇ ਤੱਕ ਪਹੁੰਚਦੀਆਂ ਨਹੀਂ। ਕਿਆ ਹਲੇ ਵੀ ਇਹ ਚੀਜ਼ ਹੈ?
ਦੇਖੋ, ਗੱਲ ਹੈ ਵੀ 100% ਸਕੀਮਸ ਬਾਰੇ ਤਾਂ ਮੈਂ ਸਮਝਦਾ ਕਈ ਡਿਪਾਰਟਮੈਂਟ ਦੇ ਆਫੀਸਰਸ ਵੀ ਅਵੇਅਰ ਨਹੀਂ ਹੁੰਦੇ। ਸਰਕਾਰਾਂ ਦੀਆਂ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ। ਪਹਿਲਾਂ ਇੰਦਰਾ ਆਵਾਸ ਯੋਜਨਾ ਚੱਲਦੀ ਸੀਗੀ, ਉਹਦੇ ਵਿੱਚ ਅਗਰ ਕੋਈ ਕੱਚਾ ਘਰ ਹੈਗਾ, ਉਹਨੂੰ ਪੱਕਾ ਕਰਨ ਦੇ ਲਈ ਪੈਸੇ ਮਿਲਦੇ ਸੀ, ਲੇਕਿਨ ਉਹ ਮੈਕਸਿਮਮ ਦੇ ਮਾਈਂਡ 'ਚ ਇਹੀ ਸੈਟਅਪ ਸੀਗਾ ਵੀ ਸ਼ਾਇਦ ਸਿਰਫ ਗ੍ਰਾਮੀਣ ਏਰੀਆਜ਼ ਦੇ ਲਈ ਹੈ, ਜਦ ਕਿ ਕੱਚਾ ਘਰ ਤਾਂ ਸ਼ਹਿਰ ਦੇ ਵਿੱਚ ਰਹਿਣ ਵਾਲੇ ਬੰਦੇ ਦਾ ਵੀ ਹੋ ਸਕਦਾ। ਸੋ ਕਿਉਂਕਿ ਮੈਂ ਇੱਕ ਇਸ ਸਿਸਟਮ ਦਾ ਹਿੱਸਾ ਰਿਹਾ ਵਾਂ ਆਪ, ਤੇ ਮੈਨੂੰ ਇਹ ਲੱਗਦਾ ਵੀ ਕਈ, ਔਰ ਇਹ ਸੱਚਾਈ ਤੁਸੀਂ ਗੱਲ ਬਿਲਕੁਲ ਸਹੀ ਕਹੀ ਹੈ, ਬਹੁਤ ਸਾਰੀਆਂ ਇੱਦਾਂ ਦੀਆਂ ਸਕੀਮਾਂ ਮੈਂ ਜਿਨ੍ਹਾਂ ਦਾ ਪ੍ਰੋਪਰ ਪ੍ਰਚਾਰ ਨਹੀਂ ਹੋ ਪਾਉਂਦਾ, ਔਰ ਸਰਕਾਰ ਦੀ ਮਨਸ਼ਾ ਬਿਲਕੁਲ ਕਲੀਅਰ ਹੁੰਦੀ ਹੈ ਵੀ ਸਾਡੇ ਹਰ ਵਰਗ ਨੂੰ, ਚਾਹੇ ਉਹ ਕੋਈ ਵੀ ਵਰਗ ਹੈਗਾ, ਕਿਸੇ ਵੀ ਕਾਸਟ ਨੂੰ ਬਿਲੋਂਗ ਕਰਦਾ, ਕਿਸੇ ਵੀ ਤਰ੍ਹਾਂ ਦਾ, ਉਹਦੇ ਤੱਕ ਅਸੀਂ, ਜਿੱਦਾਂ ਕੁਦਰਤ ਹੈ, ਜੇ ਹਵਾ ਚੱਲਣੀ ਹੈ ਤਾਂ ਸਾਰਿਆਂ ਨੂੰ ਲੱਗਣੀ ਹੈ, ਜੇ ਧੁੱਪ ਹੈ ਤਾਂ ਸਾਰਿਆਂ ਨੂੰ ਆਉਣੀ ਹੈ। ਸਰਕਾਰ ਦਾ ਮਾਈਂਡ ਸੈੱਟ ਹੁੰਦਾ ਵੀ ਜੇ ਕੋਈ ਸਕੀਮ ਹੈ ਸਾਰਿਆਂ ਲਈ ਹੈ, ਲੇਕਿਨ ਜੇ ਕੋਈ ਕਮਜ਼ੋਰ ਹੈ ਜ਼ਿਆਦਾ ਵਰਗ, ਪਹਿਲੇ ਉਹਨੂੰ ਉੱਪਰ ਚੱਕ ਲਈਏ, ਹਨਾ। ਇਸੇ ਤਰ੍ਹਾਂ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ ਜਿਹੜੀਆਂ ਸਰਕਾਰ ਬਣਾਉਂਦੀਆਂ, ਲੇਕਿਨ ਕਿਤੇ ਨਾ ਕਿਤੇ ਬਿਊਰੋਕ੍ਰੇਸੀ ਦਾ ਲੈਪਸ ਜਾਂ ਲੋਕ ਜ਼ਿਆਦਾ ਅਵੇਅਰ ਨਹੀਂ ਹੋ ਪਾਉਂਦੇ। ਅੱਛਾ, ਜਦੋਂ ਤੱਕ ਲੋਕਾਂ ਨੂੰ ਪਤਾ ਲੱਗਦਾ ਵਾ, ਉਹਨਾਂ 'ਚ ਇੱਕ ਜਦੋਂ ਕੋਈ ਸੈਂਟਰ ਦੀ ਗਵਰਨਮੈਂਟ ਦੀ ਸਕੀਮ ਹੈ, ਉਹਦੇ ਪੈਸੇ ਆਣੇ, ਉਹਦੇ ਇੱਕ ਟਾਈਮ ਲਿਮਟ ਹੁੰਦੀ ਹੈ, ਉਹਦੇ ਤੁਸੀਂ ਯੂਜ਼ ਕਰ ਲਿਆ ਤੇ ਅਗਲੇ ਪੈਸੇ ਆ ਜਾਂਦੇ, ਯੂਜ਼ ਨਹੀਂ ਕੀਤਾ ਉਹ ਲੈਪਸ ਹੋ ਜਾਂਦੇ ਨੇ। ਉਹ ਜਿਹੜੇ ਲੈਪਸ ਹੁੰਦੇ ਨੇ, ਤੁਸੀਂ ਅਗਰ ਰਿਕਾਰਡ ਕਢਾਓਗੇ ਤਾਂ ਤੁਸੀਂ ਦੇਖੋਗੇ ਪਿਛਲੇ 25, 30, 40 ਸਾਲਾਂ ਦਾ ਰਿਕਾਰਡ ਜੇ ਕਢਾਓਗੇ, ਲੈਪਸ ਹੋਣ ਵਾਲੇ ਫੰਡ ਜ਼ਿਆਦਾ ਵਾ, ਯੂਜ਼ ਹੋਣ ਵਾਲੇ ਘੱਟ ਹੈ। ਅਸੀਂ ਇਹ ਕੋਸ਼ਿਸ਼ ਕਰਨੀ ਹੈ ਕਿ ਉਹ ਜਿਹੜੇ ਫੰਡ ਵਾਪਸ ਚਲੇ ਜਾਂਦੇ ਆ, ਉਹ ਵਾਪਸ ਜਾਣ ਦੀ ਬਜਾਏ ਜਿਨ੍ਹਾਂ ਦੇ ਵਾਸਤੇ ਆਏ ਆ, ਜਿਹੜੇ ਉਹਦੇ ਜ਼ਰੂਰਤਮੰਦ ਹੈ, ਉਹਨਾਂ ਦੇ ਖਰਚੇ ਜਾ ਸਕਣ।
ਅੱਜ ਤੱਕ ਪੰਕਜ ਸ਼ਾਰਦਾ ਕਲਮ ਦੇ ਨਾਲ ਮੰਤਰੀਆਂ ਤੱਕ, ਮੁੱਖ ਮੰਤਰੀਆਂ ਤੱਕ ਆਪਣੀ ਗੱਲ ਪਹੁੰਚਾਉਂਦੇ ਸੀਗੇ, ਦੱਸਦੇ ਸੀਗੇ ਸਮਾਜ 'ਚ ਕਿੱਥੇ ਕਮੀਆਂ ਨੇ। ਹੁਣ ਕਲਮ ਦੀ ਥਾਂ ਤੇ ਤੁਹਾਡੀ ਡਾਇਰੈਕਟ ਅਪਰੋਚ ਹੈਗੀ ਹੈ, ਕਿਸ ਤਰ੍ਹਾਂ ਹੋਏਗਾ? ਕਲਮ ਦਾ ਸਹਾਰਾ ਹੋਏਗਾ ਜਾਂ ਪੰਕਜ ਸਿੱਧਾ ਕਹਿਣਗੇ ਕਿ ਮੁੱਖ ਮੰਤਰੀ ਸਾਹਿਬ ਇਹਦੀ ਜ਼ਰੂਰਤ ਹੈਗੀ ਹੈ?
ਦੇਖੋ, ਮਾਨਯੋਗ ਮੁੱਖ ਮੰਤਰੀ ਸਾਹਿਬ ਬਹੁਤ ਸਾਡੇ ਸੁਲਝੇ ਹੋਏ ਆ, ਬਹੁਤ ਨੀਚੋਂ ਉੱਪਰ ਆਏ ਨੇ। ਇੱਕ ਬੰਦਾ ਹੁੰਦਾ ਨਾ ਪੈਰਾਸ਼ੂਟ ਨਾਲ ਵੱਡੇ ਘਰ 'ਚ ਜੰਮਿਆ ਔਰ ਉੱਥੇ ਹੀ ਉਹਨੂੰ ਸਾਰਾ ਕੁਝ ਜੈਡ ਸਿਕਿਉਰਿਟੀ ਮਿਲ ਗਈ, ਬਹੁਤ ਨੀਚੇ ਉੱਪਰ ਆਏ ਨੇ। ਗਰੀਬ ਪਰਿਵਾਰ ਦੀ ਹਰ ਇੱਕ ਪ੍ਰੋਬਲਮ ਉਹਨਾਂ ਨੂੰ ਪਤਾ ਹੈ, ਪੰਜਾਬ ਦੀ ਹਰ ਪ੍ਰੋਬਲਮ ਉਹਨਾਂ ਨੂੰ ਪਤਾ ਹੈ। ਲੇਕਿਨ ਜਦੋਂ ਬੰਦਾ ਐਡੀ ਵੱਡੀ ਪੋਸਟ ਤੇ ਚਲਾ ਜਾਂਦਾ ਵਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ, ਦੇਖੋ, ਦੋ ਸੜਕਾਂ ਨੂੰ ਜੋੜਨ ਲਈ ਵੀ ਪੁਲ ਚਾਹੀਦਾ ਹੁੰਦਾ ਵਾ।
ਤੇ ਅਸੀਂ ਇਹ ਕੋਸ਼ਿਸ਼ ਕਰਾਂਗੇ ਜੋ ਸਾਡੇ ਵਰਗੇ ਨੌਜਵਾਨਾਂ ਨੂੰ ਅੱਜ ਲੈ ਕੇ ਅੱਗੇ ਆਉਂਦੇ ਪਏ। ਦੇਖੋ, ਮੇਰਾ ਪਾਰਟੀ 'ਚ ਮੈਂ ਆਮ ਆਦਮੀ ਪਾਰਟੀ ਵਾਸਤੇ ਕੋਈ ਵਰਕ ਨਹੀਂ ਕੀਤਾ, ਨਾ ਮੈਨੂੰ ਕੋਈ ਪੋਲੀਟੀਕਲ, ਮੇਰਾ ਕੋਈ ਇਲੈਕਸ਼ਨ ਦਾ ਕਿਸੇ ਵੀ ਤਰ੍ਹਾਂ ਦਾ ਮੇਰਾ ਕੋਈ ਰੁਝਾਨ ਨਹੀਂ ਹੈ, ਨਾ ਮੈਂ ਸੋਚਦਾ ਪਿਆ। ਲੇਕਿਨ ਅਗਰ ਉਹ ਇਹ ਸੋਚਦੇ ਆ, ਪਾਰਟੀ ਹਾਈਕਮਾਨ ਇਹ ਸੋਚਦੀ ਹੈ ਕਿ ਇੱਕ ਨਾਨ ਪੋਲੀਟੀਕਲ, ਇੱਕ ਜਰਨਲਿਸਟ ਐਡੀ ਵੱਡੀ ਪੋਸਟ ਦੇ ਉੱਪਰ ਉਹ ਅਗਰ ਮੇਰੇ ਤੇ ਫੇਥ ਕਰਦੇ ਆ, ਤੇ ਇਹ ਮੇਰੀ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਮੇਰੇ ਸਮਾਜ ਦੇ ਪ੍ਰਤੀ ਵੀ ਔਰ ਮੇਰੀ ਸਰਕਾਰ ਦੇ ਪ੍ਰਤੀ ਵੀ, ਕਿ ਮੈਂ ਦੋਨਾਂ ਦੇ ਵਿੱਚ ਉਹ ਬ੍ਰਿਜ ਬਣਾ ਤੇ ਜਿੱਥੇ ਮੈਨੂੰ ਲੋੜ ਪਏ ਮੈਂ ਸੀਐਮ ਸਾਹਿਬ ਨੂੰ ਵੀ ਉਹਨਾਂ ਦੀ ਬਾਂਹ ਫੜ ਲੂੰਗਾ ਕਿ ਵੱਡੇ ਭਰਾ ਹੋ, ਮੇਰੇ ਸਮਾਜ ਲਈ ਆ, ਮੇਰੇ ਸਨਾਤਨ ਵਾਸਤੇ, ਮੇਰੇ ਬ੍ਰਾਹਮਣ ਪਰਿਵਾਰ ਵਾਸਤੇ, ਦੂਜੇ ਅਦਰਸ ਵਾਸਤੇ। ਜਦੋਂ ਮੈਂ ਕਹਿੰਦਾ ਵਾਂ, ਤੁਸੀਂ ਕੱਲ੍ਹ ਦੇਖਿਆ ਹੋਊਗਾ ਮੈਨੂੰ ਜੇ ਇੱਥੇ ਕੱਲ੍ਹ ਸਨਮਾਨ ਕਰਨ ਵਾਲੇ ਸੀਗੇ ਤਾਂ 50% ਜਿਹੜੇ ਸੀਗੇ ਉਹ ਦੂਸਰੀ ਕਾਸਟਾਂ ਵਾਲੇ ਸੀਗੇ, ਵਾਲਮੀਕੀ ਭਾਈਚਾਰਾ ਸੀ, ਰਵਿਦਾਸ ਭਾਈਚਾਰਾ ਸੀ, ਤੁਹਾਨੂੰ ਪਤਾ ਮੇਰੀ ਮੁਸਲਮਾਨ ਭਾਈਚਾਰਾ ਸੀ। ਸੋ ਇਹ ਬੋਰਡ ਮੈਨੂੰ ਬ੍ਰਾਹਮਣਾਂ ਦਾ ਮਿਲਿਆ ਵੀ ਮੈਂ ਚੇਅਰਮੈਨ ਬ੍ਰਾਹਮਣਾਂ ਦੇ ਬੋਰਡ ਦਾ ਬਣਿਆ। ਮੈਂ ਆਵਾਜ਼ ਲੁਧਿਆਣੇ ਦੀ ਨਹੀਂ, ਪੂਰੇ ਪੰਜਾਬ ਦੀ ਬਣਨ ਦੀ ਕੋਸ਼ਿਸ਼ ਕਰਾਂਗਾ, ਤਾਂ ਕਿ ਸਾਰਿਆਂ ਨੂੰ ਇਹ ਲੱਗੇ ਕਿ ਇਹ ਇੱਕ ਮਾਧਿਅਮ ਹੈਗਾ ਜਿਹਦੇ ਨਾਲ ਅਸੀਂ ਜੁੜ ਕੇ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾ ਸਕਦੇ ਹਾਂ।
ਪੰਕਜ ਜੀ, ਤੁਸੀਂ ਖੁਦ ਹੁਣੀ ਗੱਲ ਕੀਤੀ ਸਮਾਜ ਦੀ, ਹੈ ਨਾ, ਕਿ ਆਪਣੇ ਸਮਾਜ ਲਈ ਕੁਝ ਕਮੀਆਂ ਹੋਣਗੀਆਂ ਜੋ ਚਾਹੋਗੇ ਕਿ ਪ੍ਰਾਇਓਰਟੀ ਤੇ, ਹੈ ਨਾ, ਹੱਲ ਹੋਣ ਜਾਂ ਇਹ ਚੀਜ਼ ਕਮੀਆਂ ਹੈ, ਇਹ ਦੂਰ ਹੋਣੀਆਂ ਚਾਹੀਦੀਆਂ। ਕਿਆ ਕੁਝ ਹੈ ਇਸ ਤਰ੍ਹਾਂ ਦਾ ਜੋ ਤੁਸੀਂ ਕਰੋਗੇ?
ਬਹੁਤ ਕੁਛ ਹੈ ਜੀ। ਸਾਡੇ ਤੁਸੀਂ ਦੇਖੋ, ਆਮ ਮੰਦਿਰਾਂ ਦੇ ਵਿੱਚ ਜਿਹੜੇ ਬ੍ਰਾਹਮਣ ਹੈ, ਮੈਕਸਿਮਮ ਉਹਨਾਂ ਦੀ ਤਨਖਾਹ 3500, 4000, ਇੰਨੀ ਤਨਖਾਹ ਹੈ। ਕਿਆ ਅੱਜ 4000 ਰੁਪਏ ਦੇ ਵਿੱਚ ਕੋਈ ਇਨਸਾਨ ਆਪਣਾ ਪਰਿਵਾਰ ਪਾਲ ਸਕਦਾ ਹੈ? ਔਰ ਉਹਦਾ ਸੈਟਬੈਕ ਕੀ ਹੈਗਾ ਸਭ ਤੋਂ ਵੱਡਾ? ਸਾਡੀ ਪੂਜਾ ਪੱਧਤੀ ਕੀ ਹੈ, ਅਸੀਂ ਕਿਸ ਤਰੀਕੇ ਦੇ ਨਾਲ ਪੂਜਾ ਕਰਨੀ ਹੈ ਆਪਣੀ। ਉਹ ਜਿਹੜਾ ਬ੍ਰਾਹਮਣ ਹੈ ਮੰਦਿਰ 'ਚ ਬੈਠਾ, ਜਿਹਨੂੰ 3500, 4000 ਤਨਖਾਹ ਮਿਲਦੀ ਆ, 24 ਘੰਟੇ ਉਹਨੂੰ ਇਹੀ ਡਰ ਰਹਿੰਦਾ ਮੰਦਿਰ ਦੀ ਕਮੇਟੀ, ਮੰਦਿਰ ਦੇ ਪ੍ਰਧਾਨ ਜੀ, ਕੈਸ਼ੀਅਰ ਸਾਹਿਬ, ਜਨਰਲ ਸੈਕਟਰੀ ਸਾਹਿਬ ਡਰ ਨਾ ਜਾਣ, ਮੇਰੇ ਤੋਂ ਗੁੱਸੇ ਨਾ ਹੋ ਜਾਣ ਤੇ ਗੁੱਸੇ ਹੋ ਕੇ ਮੈਨੂੰ ਇਹ ਨਾ ਕਹਿ ਦੇਣ, ਪੰਡਿਤ ਤੁਸੀਂ ਚਲੋ, ਆਪਾਂ ਨਵਾਂ ਪੰਡਿਤ ਰੱਖ ਲਈਏ। ਉਹਦੇ ਕਰਕੇ ਪ੍ਰੋਬਲਮ ਕੀ ਆਂਦੀ ਪਈ ਹੈ, ਜਦੋਂ ਆਪਣੀ ਮਰਜ਼ੀ ਨਾਲ ਜਿਹੜਾ ਮਰਜ਼ੀ ਜਿੱਦਾਂ ਮਰਜ਼ੀ ਪੂਜਾ ਕਰੀ ਜਾਂਦਾ, ਪ੍ਰੋਪਰ ਵਿਧੀ ਨਹੀਂ ਦੱਸ ਪਾ ਰਹੇ ਹੈ, ਕਿਉਂਕਿ ਦੇ ਫੀਲ ਅਨਸਿਕਿਉਰ। ਸਰਕਾਰ ਦੇ ਨਾਲ ਇਹ ਕੋਸ਼ਿਸ਼ ਕਰਾਂਗੇ ਕਿ ਸਰਕਾਰ ਕਿਸੇ ਤਰੀਕੇ ਉਹਨਾਂ ਦੇ ਫਿਊਚਰ ਨੂੰ ਇੱਦਾਂ ਦਾ ਸੇਫ ਕਰਨ ਦੀ ਕੋਸ਼ਿਸ਼ ਕਰੇ ਕਿ ਸਹੀ ਤਰੀਕੇ ਦੇ ਨਾਲ ਧਰਮ ਦਾ ਵੀ ਪ੍ਰਚਾਰ ਹੋਵੇ ਔਰ ਜਿਹੜੀਆਂ ਤਰੁੱਟੀਆਂ ਸਾਡੇ ਸਨਾਤਨ ਦੇ ਵਿੱਚ ਆ ਚੁੱਕੀਆਂ ਵੈ, ਉਹ ਤਰੁੱਟੀਆਂ ਨੂੰ ਵੀ ਕਿਤੇ, ਉਹ ਸਾਡੀ ਜ਼ਿੰਮੇਵਾਰੀ, ਉਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ, ਉਹ ਸਮਾਜ ਦੀ ਜ਼ਿੰਮੇਵਾਰੀ ਹੈ। ਸਰਕਾਰ ਸਾਡੀ ਪਿੱਠ ਤੇ ਖੜੇਗੀ। ਇਹ ਜ਼ਿੰਮੇਵਾਰੀ ਜਿਹੜੀ ਹੈ ਤਰੁੱਟੀਆਂ ਦੂਰ ਕਰਨ ਦੀ, ਉਹ ਅਸੀਂ ਸਾਰੇ ਰਲ ਮਿਲ ਕੇ ਇੱਕਮੱਤ ਹੋ ਕੇ ਸਾਰਿਆਂ ਨੂੰ ਬਿਠਾ ਕੇ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੀਆਂ ਕਮੀਆਂ।
ਬਹੁਤ ਸਾਰੀਆਂ ਕਮੀਆਂ, ਕਿਉਂਕਿ ਮੈਂ ਵੀ ਦੱਸ ਦੇਣਾ, Ludhiana ਤੋਂ ਅਸੀਂ ਜਿੱਥੋਂ ਪੜ੍ਹੇ ਹੈਗੇ ਆ, ਪੰਕਜ ਸ਼ਾਰਦਾ ਜੀ ਵੀ ਮੇਰੀ ਗੱਲ ਨਾਲ ਸਹਿਮਤ ਹੋਣਗੇ ਕਿ ਉਸ ਵਕਤ ਸਾਨੂੰ ਸਨਾਤਨ ਦੀਆਂ ਬੇਸ਼ੱਕ ਅਲੱਗ ਕਿਤਾਬਾਂ ਦਿੱਤੀਆਂ ਜਾਂਦੀਆਂ ਸੀ, ਗਾਇਤਰੀ ਮੰਤਰ ਆਪਾਂ ਕਿੰਨਾ ਲਿਖਦੇ ਸੀ, ਉਹਨੂੰ ਰੱਟਦੇ ਸੀ, ਸਕੂਲਾਂ 'ਚ ਬੋਲਦੇ ਵੀ ਸੀ। ਇਹਦੀ ਕਮੀ ਖਲਦੀ ਹੈ ਅੱਜ ਸਕੂਲਾਂ 'ਚ।
ਖਲਦੀ ਹੈ ਜੀ, ਬਿਲਕੁਲ ਖਲਦੀ ਹੈ। ਤੁਸੀਂ ਦੇਖੋ, ਗਾਇਤਰੀ ਮੰਤਰ ਲੈ ਲਓ, ਹੋਰ ਤੁਸੀਂ ਆਪਣੇ ਜਿਹੜੇ ਬੱਚੇ ਹੈ, ਜੇ ਆਪਾਂ ਰੂਟੀਨ 'ਚ ਯੂਜ਼ ਕਰਨ ਵਾਲਾ ਮਹਾ ਮੰਤਰ ਹੈਗਾ ਵੈ, ਸ਼ਿਵ ਮੰਤਰ ਹੈਗਾ ਵੈ, ਹੈ ਨਾ, ਸ਼ਨੀ ਮੰਤਰ ਹੈਗਾ। ਅਸੀਂ ਸਭ ਤੋਂ ਜ਼ਿਆਦਾ ਸ਼ਨੀ ਭਗਵਾਨ ਤੋਂ ਡਰਦੇ ਹਾਂ, ਲੇਕਿਨ ਜੇ ਤੁਸੀਂ ਜਿਹੜੇ ਮੰਦਰ ਸ਼ਨੀ ਜੀ ਦਾ ਮੱਥਾ ਟੇਕਣ ਜਾਂਦੇ ਆ ਹਰ ਸ਼ਨੀਵਾਰ, ਉਹਨਾਂ ਨੂੰ ਕਹੋ ਵੀ ਤੁਸੀਂ ਮੰਤਰ ਪੜ੍ਹ ਕੇ ਸੁਣਾਓ, ਉਹ ਨਹੀਂ ਆਊਗਾ ਉਹਨਾਂ ਨੂੰ। ਉਹ ਪ੍ਰੋਬਲਮ ਕੀ ਹੈਗੀ ਹੈ ਕਿ ਪੜ੍ਹਨਾ ਬੰਦ ਕਰਤਾ। ਆ ਫੋਨ ਦੇ ਉੱਪਰ ਜਿਹੜਾ ਇੱਕ ਸੋਸ਼ਲ ਮੀਡੀਆ ਆ ਗਿਆ, ਇਹ PhD ਹੈ, ਲੇਕਿਨ ਪਤਾ ਇਹਨਾਂ ਨੂੰ ਕੁਝ ਨਹੀਂ ਹੈ ਜਿਹੜੇ ਵਿੱਚ ਇਹਦੇ ਚ ਪੋਸਟਾਂ ਪਾ ਰਹੇ ਨੇ। ਔਰ ਬੱਚਿਆਂ ਨੂੰ ਕਿਉਂਕਿ ਪੜ੍ਹਨ ਵੱਲੋਂ, ਈਵਨ ਕਿ ਮੇਰੀ ਵੀ ਬੜੀ ਵੱਡੀ ਕਮਜ਼ੋਰੀ ਹੈ ਇਹ, ਮੈਂ ਖੁਸ਼ਨਸੀਬੀ ਤਾਂ ਮੈਂ ਵੀ ਮੈਂ ਉਸ ਯੁੱਗ, ਉਹ ਦੌਰ ਦੇ ਵਿੱਚ ਪੈਦਾ ਹੋਇਆ ਜਿੱਥੇ ਮਾਪੇ ਦੂਜੀ ਤੀਸਰੀ ਕਲਾਸ ਦੇ ਵਿੱਚ ਅਖਬਾਰ ਪੜ੍ਹਨਾ ਸਿਖਾਉਂਦੇ ਸੀ, ਮੰਦਰ ਲੈ ਕੇ ਜਾਂਦੇ ਸੀ, ਕਥਾ ਲੈ ਕੇ ਜਾਂਦੇ ਸੀਗੇ, ਕਿੱਥੇ ਪ੍ਰੋਗਰਾਮ ਧਾਰਮਿਕ ਹੁੰਦਾ ਸੀ ਉੱਥੇ ਜੁਆਇੰਟ ਫੈਮਲੀਆਂ ਸੀਗੀਆਂ। ਜੁਆਇੰਟ ਫੈਮਲੀਆਂ ਖਤਮ ਹੋ ਗਈਆਂ, ਇਕੱਲੇ ਇਕੱਲੇ ਬੱਚੇ ਹੈ, ਜੰਮਦੇ ਸਾਲ ਹੀ 2 ਸਾਲ ਦਾ, 3 ਸਾਲ ਦਾ ਬੱਚਾ, ਉਹਦੇ ਹੱਥ 'ਚ ਮੋਬਾਈਲ ਹੈ ਤੇ ਉਹਨੂੰ ਮੋਬਾਈਲ ਦਾ ਹੀ ਗਿਆਨ ਹੈ, ਉਹਨੂੰ ਪਤਾ ਹੀ ਨਹੀਂਗਾ ਵੀ ਮੈਂ ਆਪਣੇ ਧਰਮ ਨੂੰ ਕਿੱਦਾਂ ਫੋਲੋ ਕਰਨਾ ਜਾਂ ਉਹਦੇ ਰੂਲਸ ਐਂਡ ਰੈਗੂਲੇਸ਼ਨ ਕੀ ਹੈ। ਅੱਛਾ, ਜਦੋਂ ਬਾਹਰ ਨਿਕਲ ਕੇ ਉਹਨੂੰ ਕੋਈ ਸਟਰੋਂਗਲੀ ਮਨਾ ਕਰਦਾ ਵੀ ਤੂੰ ਇਹ ਨਾ ਕਰ, ਤੇ ਉਹਨੂੰ ਲੱਗਦਾ ਵੀ ਇਹ ਮੇਰੀ ਇਨਸਲਟ ਕਰਤੀ ਹੈਗੀ ਹੈ। ਸਭ ਤੋਂ ਵੱਡੀ ਪ੍ਰੋਬਲਮ ਹੀ ਇੱਥੇ ਹੈ। ਇਹ ਸੇਵ ਕਿੱਦਾਂ ਹੋਊਗੀ? ਜਦੋਂ ਮੰਦਰਾਂ 'ਚ ਬੈਠੇ ਬ੍ਰਾਹਮਣਾਂ ਦਾ ਫਿਊਚਰ ਸੇਫ ਹੋਊਗਾ। ਉਹ ਦੱਸੂਗੇ ਵੀ ਭਾਈ ਜੇ ਤੁਸੀਂ ਆ ਜਲ ਚੜਾਤਾ ਪਿਆ ਜਾਂ ਅੱਜ ਫਲਾਣਾ ਦਿਨ ਆ, ਅੱਜ ਤੁਸੀਂ ਕੱਚੀ ਲੱਸੀ ਨਹੀਂ ਚੜਾ ਸਕਦੇ।
ਹਾਂ, ਟੋਕਦੇ ਸੀ, ਸਹੀ ਹੈ।
ਟੋਕਦੇ ਸੀਗੇ ਨਾ। ਹੁਣ ਮੈਂ ਇੱਕ ਬੜੀ ਮਜ਼ੇਦਾਰ ਗੱਲ ਦੱਸਦਾ, ਤੁਸੀਂ ਜਦੋਂ ਸ਼ਾਦੀ ਹੁੰਦੀ ਹੈ, ਲਾਵਾਂ ਫੇਰਿਆਂ ਤੋਂ ਪਹਿਲੇ ਪੰਡਿਤ ਜੀ ਨੀਚੇ ਬੈਠ ਜਾਂਦੇ ਆ। ਪੰਡਿਤ ਜੀ ਸਾਰੇ ਦੇਵੀ ਦੇਵਤਿਆਂ ਨੂੰ ਬੁਲਾਉਂਦੇ, ਸੂਰਯ ਦੇਵਤਾ, ਵਿਸ਼ਨੂੰ ਦੇਵਤਾ, ਸਾਰਿਆਂ ਨੂੰ ਬੁਲਾਉਂਦੇ ਨੀਚੇ। ਲੜਕਾ ਲੜਕੀ ਆਉਂਦੇ, ਉਹ ਸੋਫੇ ਤੇ ਬੈਠ ਜਾਂਦੇ ਆ। ਹੁਣ ਤੁਸੀਂ ਇੱਕ ਛੋਟੀ ਜਿਹੀ ਗੱਲ ਦੱਸੋ, ਤੁਸੀਂ ਆਪਣੇ ਘਰ ਗੈਸਟ ਬੁਲਾਇਆ, ਉਹਨੂੰ ਨੀਚੇ ਬਿਠਾ ਦਿਓ, ਆਪ ਕੁਰਸੀ ਤੇ ਬੈਠ ਜਾਓ, ਉਹ ਤੁਹਾਨੂੰ ਜਾਣ ਲੱਗਿਆ ਆਸ਼ੀਰਵਾਦ ਦੇ ਕੇ ਜਾਊਗਾ ਕਿ ਤੁਹਾਨੂੰ? ਉਹ ਪ੍ਰੋਬਲਮ ਕੀ ਹੁੰਦੀ ਹੈ? ਵਿਆਹ ਹੁੰਦਾ, ਮਹੀਨੇ 2 ਮਹੀਨੇ ਬਾਅਦ ਹੀ ਵੂਮਨ ਸੈੱਲ ਦੇ ਵਿੱਚ ਕੰਪਲੇਂਟਾਂ ਹੁੰਦੀਆਂ, ਘਰਾਂ 'ਚ ਲੜਾਈ, ਜੋੜੇ ਹਸਬੈਂਡ ਵਾਈਫ 'ਚ। ਇਹ ਨਹੀਂ ਹੈ ਵੀ ਉਹ ਗਲਤ ਹੁੰਦੇ ਨੇ, ਮਿਸਅੰਡਰਸਟੈਂਡਿੰਗਸ ਇੱਦਾਂ ਦੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਆਪਾਂ ਸੋਚਦੇ ਹਾਂ ਵੀ ਇਹ ਰੂੜੀਵਾਦੀ ਵਿਚਾਰ ਹੈ, ਨਹੀਂ, ਇਹ ਚੀਜ਼ਾਂ ਦਾ ਪ੍ਰਭਾਵ ਹੈ। ਜੇ ਤੁਸੀਂ ਸੋਚਦੇ ਹੋ ਕਿ ਮੰਗਲਵਾਰ ਨੂੰ ਮੈਂ ਮੰਦਰ ਜਾ ਕੇ ਹਨੂਮਾਨ ਜੀ ਨੂੰ ਪ੍ਰਸੰਨ ਕਰਨਾ ਹੈ, ਸ਼ਨੀਵਾਰ ਨੂੰ ਸ਼ਨੀਦੇਵ ਨੂੰ ਕਰਨਾ, ਸੋਮਵਾਰ ਜਾ ਕੇ ਭੋਲੇਨਾਥ ਦੀ ਪੂਜਾ ਕਰਨੀ, ਤੁਸੀਂ ਇਹ ਵੀ ਸੋਚਣਾ ਹੈ ਕਿ ਜਿਨ੍ਹਾਂ ਨੂੰ ਮੈਂ ਬੁਲਾਇਆ ਉਹ ਤਾਂ ਨੀਚੇ ਹੈ ਤੇ ਮੈਂ ਅਗਰ ਉੱਪਰ ਬੈਠਾ ਹੋਇਆ ਵਾਂ ਤੇ ਡਾਇਰੈਕਟਲੀ ਇਹਦਾ ਨੁਕਸਾਨ। ਆਪਾਂ ਆਮ ਸਮਾਜ 'ਚ ਵੀ ਗੱਲ ਕਰੀਏ, ਮੈਂ ਤੁਹਾਨੂੰ ਬੁਲਾ ਕੇ ਕਹਾਂ ਨੀਚੇ ਬੈਠ ਜਾਓ ਤੇ ਮੈਂ ਆਪ ਕੁਰਸੀ ਤੇ ਬਹਿ ਜਾ, ਚਾਹੇ ਤੁਸੀਂ ਤਾਕਤਵਰ ਹੋ ਚਾਹੇ ਕਮਜ਼ੋਰ ਹੋ, ਮੂੰਹ ਤੇ ਕੁਛ ਨਹੀਂ ਕਹੋਗੇ, ਬਾਹਰ ਜਾ ਕੇ ਤਾਂ ਤੁਸੀਂ ਕਹੋਗੇ ਨਾ ਯਾਰ ਵੀ ਇਹ ਗਲਤ ਹੈ ਗੱਲ।
ਸ਼ਾਰਦਾ ਜੀ, ਥੋੜਾ ਜਿਹਾ ਕੰਪਲਿਕੇਟਡ ਹੈ ਪਰ ਮੁੱਦਾ ਹੈ ਅਵਾਰਾ ਗਊਆਂ। ਮੈਂ ਇੱਥੇ ਇਹ ਨਹੀਂ ਕਹੂੰਗਾ, ਲੇਕਿਨ ਜੋ ਵੀ ਇੱਥੇ ਹੋ ਰਿਹਾ ਹੈ, ਫਿਲਹਾਲ ਗਊ ਧਨ ਨੂੰ ਬਚਾਉਣ ਦੀ ਕੋਈ ਵੀ ਕੋਸ਼ਿਸ਼ ਨਹੀਂ ਕਰ ਰਿਹਾ, ਚਾਹੇ ਕੋਈ ਵੀ ਸਰਕਾਰ ਆਈ। ਇਹਦੇ ਮੁੱਦਾ ਕੰਪਲਿਕੇਟਡ ਹੈ, ਇਹਦੇ ਤੇ ਆਵਾਜ਼ ਹੋਏਗੀ। ਮੈਂ ਨਹੀਂ ਕਹਿੰਦਾ ਕਿ ਅਵਾਰਾ ਪਸ਼ੂ ਸੜਕਾਂ ਤੇ ਘੁੰਮ ਰਿਹਾ, ਮੈਂ ਸਿੱਧਾ ਸਿੱਧਾ ਸਵਾਲ ਕਰੂੰਗਾ, ਗਊ ਤਸਕਰੀ ਦੇ ਉੱਤੇ ਇੱਥੇ ਕੀ ਐਕਸ਼ਨ ਹੋਏਗਾ?
ਦੇਖੋ, ਸਨਾਤਨ ਦਾ ਮੂਲ, ਸਨਾਤਨ ਦਾ ਸਭ ਕੁਝ ਅਗਰ ਹੈਗਾ ਤੇ ਉਹ ਗਊ ਮਾਤਾ ਹੈਗੀ ਹੈ। ਜਿਸ ਸਥਾਨ ਦੇ ਉੱਪਰ, ਜਿਸ ਸ਼ਹਿਰ ਦੇ ਵਿੱਚ, ਜਿਸ ਸਟੇਟ ਦੇ ਵਿੱਚ, ਜਿਸ ਦੇਸ਼ ਦੇ ਵਿੱਚ ਗਊ ਮਾਤਾ ਦੀ ਪੂਜਾ ਨਹੀਂ ਹੈ, ਮੈਂ ਸਨਾਤਨੀ ਹਾਂ, ਮੈਂ ਬ੍ਰਾਹਮਣ ਹਾਂ, ਮੈਨੂੰ ਸੰਸਕਾਰ ਮਿਲੇ ਆ, ਜਿੱਥੇ ਗਊ ਮਾਤਾ ਦੀ ਪੂਜਾ ਨਹੀਂ ਹੈਗੀ ਹੈ, ਉੱਥੇ ਕੁਝ ਵੀ ਬਹੁਤ ਅੱਛਾ ਨਹੀਂ ਹੋ ਸਕਦਾ। ਅੱਛਾ ਹੁੰਦਾ ਹੋਊਗਾ, ਲੋਕਾਂ ਦੇ ਆਪਣੇ ਆਪਣੇ ਕਰਮ ਹੈ, ਬਹੁਤ ਅੱਛਾ ਨਹੀਂ ਹੁੰਦਾ। ਜਿਹੜੀ ਗੱਲ ਤੁਸੀਂ ਕਹੀ ਹੈ ਤਸਕਰੀ ਵਾਲੀ, ਇਹ ਨਾ ਇੱਕ ਬਹੁਤ ਵੱਡਾ ਮਾਫੀਆ ਹੈ। ਔਰ ਇਹ ਮਾਫੀਆ ਨਾ ਸਿਰਫ ਗਊ ਤਸਕਰੀ ਕਰਨ ਵਾਲਾ ਮਾਫੀਆ ਵੈ, ਬਲਕਿ ਇਹਨਾਂ ਨੂੰ ਰੋਕਣ ਦੀ ਆੜ ਦੇ ਵਿੱਚ ਵੀ ਕੁਝ ਮਾਫੀਆ ਸਕਰੀਏ ਹੈ। ਬਹੁਤ ਸਾਰੇ ਲੋਕ ਅੱਛਾ ਕੰਮ ਕਰਦੇ ਹੋਣਗੇ, ਕਿਉਂਕਿ ਮੈਂ ਕਦੀ ਇੱਧਰ ਜ਼ਿਆਦਾ ਧਿਆਨ ਨਹੀਂ ਦਿੱਤਾ, ਲੇਕਿਨ ਜੋ ਸਮਝਦੇ ਆ, ਜੋ ਦੇਖਦੇ ਆ, ਕਈ ਤਾਂ ਇੱਦਾਂ ਦੇ ਆ ਜਿਹੜੇ ਦਿਖਾਵੇ ਲਈ ਉਹ ਬਹੁਤ ਗਊ ਮਾਤਾ ਦੇ ਪ੍ਰੇਮੀ ਹੈਗੇ ਆ, ਲੇਕਿਨ ਬੇਸਿਕਲੀ ਅਗਰ ਉਹਨਾਂ ਨੂੰ ਤੁਸੀਂ ਅੰਦਰੋਂ ਜਾ ਕੇ ਟੱਚ ਕਰੋਗੇ ਤਾਂ ਕਿਤੇ ਨਾ ਕਿਤੇ ਉਹ ਉਹਨਾਂ ਦੀ ਅੰਡਰਸਟੈਂਡਿੰਗ ਦੂਜੇ ਪਾਸੇ ਹੁੰਦੀ। ਡਰ ਕੇ ਜੇ ਉਹ ਤਸਕਰ ਮੈਨੂੰ ਪੈਸੇ ਦੇ ਜਾਂਦਾ ਤਾਂ ਠੀਕ ਹੈ, ਨਹੀਂ ਤਾਂ ਮੈਂ ਉਹਨੂੰ ਫੜ ਲੈਣਾ ਜਾਂ ਫੜਾ ਦੇਣਾ ਵਾ। ਬਹੁਤ ਵੱਡਾ ਮੁੱਦਾ ਵਾ, ਬਹੁਤ ਵੱਡਾ ਮੁੱਦਾ ਵਾ। ਔਰ ਮੈਂ ਸਮਝਦਾ ਵੀ ਇਹ ਤਾਂ ਮੇਰੇ ਤੋਂ ਮੈਂ ਇਹ ਸਵਾਲ ਚੱਕਾਂ ਜਾਂ ਮੈਂ ਗੱਲ ਕਰਾਂ, ਉਸ ਤੋਂ ਇਲਾਵਾ ਸਰਕਾਰ ਹੀ ਆਪਣੇ ਲੈਵਲ ਤੇ ਉੱਪਰ ਇਹਨੂੰ ਥੋੜਾ ਜਿਹਾ ਸੀਰੀਅਸਲੀ ਲਵੇ, ਕਿਉਂਕਿ ਗਊ ਤਸਕਰੀ ਸਿਰਫ ਪੰਜਾਬ ਦੀ ਪ੍ਰੋਬਲਮ ਨਹੀਂ ਹੈ ਜੀ। ਇਹ ਤੁਸੀਂ ਮੈਕਸਿਮਮ ਜਿਹੜੀ ਹੈ J&K ਤੋਂ ਜਿਹੜੀ ਹੈ ਗੁਜਰਾਤ ਵੱਲ ਜਾਂ ਇੱਧਰ ਹੁੰਦੀ ਹੈਗੀ ਆ। ਇਹਦੇ ਵਿੱਚ ਤਾਂ ਸਾਰੀਆਂ ਸਟੇਟਾਂ ਦੀਆਂ ਸਰਕਾਰਾਂ ਅਗਰ ਇਕਜੁੱਟ ਹੁੰਦੀਆਂ ਤਾਂ ਜਾ ਕੇ, ਕਿਉਂਕਿ ਇਹ ਬਹੁਤ ਵੱਡਾ ਕਾਰੋਬਾਰ ਹੈ ਬ੍ਰਦਰ, ਅਰਬਾਂ ਖਰਬਾਂ ਰੁਪਏ ਦਾ ਇਹ ਬਿਜ਼ਨਸ ਬਣ ਚੁੱਕਿਆ ਗਊ ਮਾਤਾ ਦੀ ਇਹ ਤਸਕਰੀ ਦਾ, ਬੀਫ ਦਾ। ਦੁਨੀਆ ਭਰ 'ਚ ਬੀਫ ਜਾਂਦਾ ਹੈ ਔਰ ਆਪਾਂ ਬਹੁਤ ਛੋਟੇ ਹਾਂ ਏਡੇ ਵੱਡੇ ਇਸ਼ੂ ਤੇ ਗੱਲ ਕਰਨ ਲਈ। ਪਰਮਾਤਮਾ ਕਦੀ ਤਾਕਤ ਦੇਗਾ, ਕਦੀ ਇੰਨੇ ਜੋਗਾ ਕਰੇਗਾ ਕਿ ਜਿੱਥੇ ਅਸੀਂ ਆਵਾਜ਼ ਇਸ ਸਹੀ ਪਲੇਟਫਾਰਮ ਦੇ ਉੱਪਰ ਬੁਲੰਦ ਕਰ ਸਕੀਏ। ਜੋ ਆਪਣੇ ਲੈਵਲ ਤੇ ਹੋ ਸਕਦਾ, ਕਿਤੇ ਗਊ ਮਾਤਾ ਸੜਕ ਤੇ ਮਿਲੂਗੀ, ਉਹਨੂੰ ਲਿਜਾ ਕੇ ਸਹੀ ਜਗ੍ਹਾ ਤੇ, ਗਊਸ਼ਾਲਾ ਬਹੁਤ ਖੁੱਲੀਆਂ ਹੋਈਆਂ, ਉੱਥੇ ਲਿਜਾਣ ਦੀ ਜਾਂ ਗਊਸ਼ਾਲਾ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ।
ਗਊਸ਼ਾਲਾ ਦਾ ਸਵਾਲ ਚੱਕ ਲਿਆ, ਮੈਂ ਦੱਸਦਾ, ਤੁਸੀਂ ਖੁਦ ਦੱਸੋ, ਕਿਆ ਇੱਥੇ ਕਈ ਲੋਕਾਂ ਦਾ ਬਿਜ਼ਨਸ ਨਹੀਂ ਹੈ ਗਊਸ਼ਾਲਾ?
ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਜੀ, ਬੀਫ ਜੇ ਇੱਕ ਤਸਕਰੀ ਹੈ ਤੇ ਗਊਸ਼ਾਲਾ ਨੂੰ ਲੈ ਕੇ ਵੀ ਬਹੁਤ ਸਾਰੇ, ਤੁਸੀਂ ਸੋਚਦੇ ਹੀ ਪਏ ਹੋ ਜੀ ਕੀ ਕੁਛ ਹੁੰਦਾ ਪਿਆ। ਜਗ੍ਹਾ ਤੇ ਕਬਜ਼ਾ ਕਰਨਾ, ਪਹਿਲੇ ਗਊਸ਼ਾਲਾ ਬਣਾ ਲਓ, ਜਦੋਂ ਦੇਖੋ ਚਾਰ ਦੀਵਾਰੀ ਹੋ ਗਈ, ਗੇਟ ਲੱਗ ਗਿਆ, ਤੇ ਉੱਥੇ ਉਹ ਸਮਾਜ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਵੈ। ਤੇ ਮੈਂ ਨੈਗੇਟਿਵ ਪਾਸੇ ਆਪਣੀ ਐਨਰਜੀ ਨਹੀਂ ਲਾਣੀ ਚਾਹੁੰਦਾ। ਮੈਂ ਚਾਹੁੰਦਾ ਵੀ ਸਰਕਾਰ ਨੇ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ। ਮੇਰਾ ਸਮਾਜ ਬਹੁਤ ਵਿਚਲਿਤ ਹੈ। ਤੁਸੀਂ ਸਮਝ ਨਹੀਂ ਸਕੇ ਹੋਵੋਗੇ, ਆ 2 ਦਿਨਾਂ 'ਚ ਮੈਨੂੰ ਪੰਜਾਬ 'ਚ ਕਿੱਥੋਂ ਕਿੱਥੋਂ ਬ੍ਰਾਹਮਣ ਪਰਿਵਾਰਾਂ ਦੇ ਫੋਨ ਆਏ ਆ, ਸਨਾਤਨੀਆਂ ਦੇ ਬਹੁਤ ਫੋਨ ਆਏ ਆ ਕਿ ਵੀ ਆਓ, ਇੱਕ ਵਾਰੀ ਆਓ। ਪੂਰੇ ਪੰਜਾਬ ਦੇ ਵਿੱਚ ਉਹ ਉਹਨਾਂ ਸ਼ਹਿਰਾਂ 'ਚ ਫੋਨ ਆ ਰਹੇ ਜਿਹਦੇ ਮੈਂ ਕਦੀ ਗਿਆ ਵੀ ਨਹੀਂ ਹੋਣਾ ਜ਼ਿੰਦਗੀ 'ਚ। ਮੈਂ 52 ਦਾ ਹੋ ਗਿਆ, 53 ਮੈਨੂੰ ਲੱਗਿਆ ਹੋਇਆ, ਮੈਂ ਅੱਜ ਤੱਕ ਉੱਥੇ ਗਿਆ ਨਹੀਂ ਹੋਣਾ ਜਿਹੜੇ ਸ਼ਹਿਰਾਂ 'ਚੋਂ ਫੋਨ ਆ ਰਿਹਾ। ਇਹਦਾ ਮਤਲਬ ਕਿ ਲੋਕ ਬਹੁਤ ਪਰੇਸ਼ਾਨ ਹੈ, ਉਹ ਚਾਹੁੰਦੇ ਆ ਸਰਕਾਰ ਤੱਕ ਆਵਾਜ਼ ਪਹੁੰਚੇ। ਮੈਂ ਨਹੀਂ ਕਹਿੰਦਾ ਮੈਂ ਇਕੱਲਾ ਮਾਧਿਅਮ ਆ, ਮੇਰੇ ਤੋਂ ਇਲਾਵਾ ਵੀ ਉਹਨਾਂ ਦੇ ਕਾਉਂਸਲਰਸ ਹੈ, ਐਮਐਲਏ, ਐਮਪੀ ਹੈ, ਲੇਕਿਨ ਇੱਕ ਹੁੰਦਾ ਨਾ ਬੰਦੇ ਨੂੰ ਇਹ ਹੁੰਦਾ ਵੀ ਇਹ ਡਾਕਟਰ ਦੀ ਦਵਾਈ ਜ਼ਰਾ ਜਲਦੀ ਅਸਰ ਕਰ ਜੂਗੀ। ਸੋ ਲੋਕ ਮੇਰੇ ਤੇ ਵਿਸ਼ਵਾਸ ਕਰ ਰਹੇ ਆ ਔਰ ਜੇ ਪ੍ਰਮਾਤਮਾ ਨੇ ਸਵਸਥ ਰੱਖਿਆ, ਸਦਬੁੱਧੀ ਦੀ ਤਾਂ ਪ੍ਰਮਾਤਮਾ ਨੂੰ ਪਤਾ ਹੀ ਹੈਗਾ, 52 ਸਾਲ ਹੋ ਗਏ ਆ ਸਮਾਜ ਲਈ ਜੋ ਕੀਤਾ। ਕੋਸ਼ਿਸ਼ ਕਰਾਂਗੇ ਵੀ ਇੱਕ ਜਿੰਨਾ ਵੱਧ ਤੋਂ ਵੱਧ ਜਿਹੜੀਆਂ ਕੁਰੀਤੀਆਂ ਉਹਨਾਂ ਨੂੰ ਖਤਮ ਕਰ ਸਕੀਏ ਔਰ ਜਿੰਨਾ ਕੁ ਆਪਣੇ ਸਮਾਜ ਦਾ, ਜਦੋਂ ਮੈਂ ਸਮਾਜ ਦੀ ਗੱਲ ਕਰਨਾ ਤੇ ਮੈਂ ਖਾਲੀ ਬ੍ਰਾਹਮਣ ਸਮਾਜ ਦੀ ਨਹੀਂ ਕਰਦਾ, ਸਮਾਜ ਇਨ ਦਾ ਸੈਂਸ ਜਿੱਥੇ ਮੈਂ ਰਹਿ ਰਿਹਾ, ਇਹ ਸਾਰਾ ਸਮਾਜ ਮੇਰਾ ਆਪਣਾ ਵਾ। ਇਹਦੀ ਜੋ ਬਿਹਤਰੀ ਵਾਸਤੇ ਜੇ ਮੈਨੂੰ ਪਰਮਾਤਮਾ ਕੁਝ ਕਰਨ ਦਾ ਮੌਕਾ ਦੇਗਾ ਤੇ ਮੈਂ ਜ਼ਰੂਰ ਕਰਾਂਗਾ।
ਸਮਾਜ ਲਈ ਜਿੰਨਾ ਵੀ ਮੌਕਾ ਮਿਲੇਗਾ ਓਨਾ ਕੁ ਤਾਂ ਜ਼ਰੂਰ ਕਰਨਗੇ, ਪਰ ਜਿੰਨਾ ਕੁ Ludhiana ਜਾਂ ਫਿਰ ਬਾਹਰ ਦੇ ਲੋਕ ਪੰਕਜ ਸ਼ਾਰਦਾ ਨੂੰ ਜਾਣਦੇ ਨੇ ਜਾਂ ਅਸੀਂ ਜਿੰਨਾ ਕੁ ਜਾਣਦੇ ਹਾਂ, ਸਾਨੂੰ ਪਤਾ ਹੈ ਇਹਨਾਂ ਦਾ ਜਿਹੜਾ ਵਿਰੋਧੀ ਨੇਚਰ ਹੈ ਉਹ ਕਿੱਥੇ ਕਿੱਥੇ ਤੱਕ ਜਾਏਗਾ। ਬੇਸ਼ੱਕ ਹਲੇ ਪੋਲਾਈਟਲੀ ਇਹਨਾਂ ਨੇ ਬੜਾ ਆਰਾਮ ਨਾਲ ਕਹਿ ਦਿੱਤਾ ਔਰ ਬਣਦਾ ਵੀ ਹੈ, ਕਿਉਂਕਿ ਪਹਿਲਾਂ ਜਿਹੜੇ ਮੁੱਦੇ ਹੁੰਦੇ ਨੇ ਕਿ ਛੋਟੇ ਮੁੱਦੇ ਜਿਹੜੇ ਜ਼ਰੂਰਤ ਹੈ ਬੱਚਿਆਂ ਦੀ ਪੜ੍ਹਾਈ ਦਾ, ਬੱਚਿਆਂ ਦੀ ਸਿਹਤ ਦਾ, ਬਜ਼ੁਰਗਾਂ ਦੀ ਸਿਹਤ ਦਾ, ਉਹ ਮੁੱਦੇ ਚੱਕੇ ਜਾਣ। ਲੇਕਿਨ ਆਸ਼ਵਾਸਤ ਰਹੋ, ਇਹ ਵੀ ਪੱਕਾ ਹੋਏਗਾ ਕਿ ਨਕੇਲ ਕਸੀ ਜਾਏਗੀ ਸਨਾਤਨ ਦੇ ਨਾਮ ਤੇ ਧਰਮ ਕਾਂਡ ਕਰਨ ਵਾਲਿਆਂ ਦੇ ਖਿਲਾਫ ਵੀ ਔਰ ਸਨਾਤਨ ਦਾ ਨਾਮ ਬਦਨਾਮ ਕਰਨ ਵਾਲਿਆਂ ਦੇ ਖਿਲਾਫ ਵੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.